ਕੋਈ ਸੁਣਵਾਈ ਨਹੀਂ ਹੋਈ। ਅੱਜ ਸੱਸ ਕੰਨੀਓ ਉਸ ਉੱਤੇ ਗਰਮ-ਗਰਮ ਚਾਹ ਪਾ ਕੇ ਉਹਦੇ ਪਿੰਡੇ ਨੂੰ ਸਾੜ ਦਿੱਤਾ ਗਿਆ।
ਸਰ, ਮੈਂ ਤਾਂ ਇਹ ਕਹਿੰਦੀ ਹਾਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਹੜਾ ਮੈਨੂੰ ਜਲਾਇਆ ਜੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਿੰਨੇ ਜਾਣੇ ਜਲਾਇਆ ਸੀ, ਇੱਕੋ ਨੇ?
ਹਾਂਜੀ, ਮੈਂ ਸੱਸ ਨੇ ਮੇਰੇ ਨਾਲ ਜਲਾਇਆ ਸੀ ਜੀ, ਬਾਅਦ ਚ ਮੈਨੂੰ ਮੇਰੇ ਘਰ ਵਾਲੇ ਨੇ ਵੀ ਕੁੱਟਿਆ, ਉਹਨੇ ਮੇਰੇ ਵਾਲ।
ਸਵੇਰੇ 8-9 ਵਜੇ, ਮੇਰੇ ਖਿਆਲ 9 ਵਜੇ ਹੋਏ ਸੀਗੇ ਜਦ ਇਹਨੂੰ ਸਾੜਿਆ ਉਹਨਾਂ ਨੇ ਬਾਅਦ ਚਾਹ ਉੱਤੇ।
ਪਰਿਵਾਰ ਲਈ ਤਰਾਸਦੀ ਇਹ ਰਹੀ ਕਿ ਇਸ ਵੀਰ ਦੀ ਭੈਣ ਇਹਦੇ ਘਰੇ ਜਦੋਂ ਰੱਖੜੀਆਂ ਤੋਂ ਪਹਿਲਾਂ 4 ਦਿਨ ਪਹੁੰਚਦੀ ਹੈ ਤਾਂ ਜਲੀ ਹੋਈ ਹਾਲਤ ਦੇ ਵਿੱਚ।
ਉਹਦੇ ਸਹੁਰਿਆਂ ਵੱਲੋਂ ਜਲਾਇਆ ਗਿਆ ਹੈ ਚਾਹ ਡੋਲ ਕੇ ਗਰਮ, ਤੇ ਕਾਫੀ ਨਿਸ਼ਾਨ ਪਏ ਹੋਏ ਨੇ ਇਸ ਬੱਚੇ
ਤੇ ਅਸੀਂ ਪੁਲਿਸ ਪ੍ਰਸ਼ਾਸਨ Khanna ਨੂੰ ਬੇਨਤੀ ਕਰਦੇ ਹਾਂ ਕਿ ਇਮੀਡੀਏਟ ਇਹਦੀ FIR launch ਕਰਕੇ ਇਹੋ ਜਿਹੇ ਦਰਿੰਦਿਆਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ, ਅਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
Khanna ਸ਼ਹਿਰ ਦੀ ਗਰੀਬ ਪਰਿਵਾਰ, ਜਿਸ ਦੀ NGO ਸੰਸਥਾ ਅਤੇ ਧਾਰਮਿਕ ਸੰਸਥਾਵਾਂ ਵੱਲੋਂ ਮੈਰਿਜ ਕਰਵਾਈ ਗਈ ਸੀ, ਜਿਸ ਘਰ 'ਚ ਮੈਰਿਜ ਕਰਵਾਈ ਗਈ ਸੀ, ਉੱਥੇ ਉਹਨੂੰ ਦਾਜ ਦਹੇਜ ਵਾਸਤੇ ਲਗਾਤਾਰ ਤੰਗ ਪਰੇਸ਼ਾਨ ਕੀਤਾ ਜਾਂਦਾ ਰਿਹਾ, ਕੁੱਟਮਾਰ ਕੀਤੀ ਜਾਂਦੀ ਰਹੀ। ਲੜਕੀ ਵੱਲੋਂ ਕਈ ਵਾਰ ਕੰਪਲੇਂਟਾਂ ਵੀ ਲਿਖਵਾਈਆਂ ਗਈਆਂ, ਲੇਕਿਨ ਕੋਈ ਸੁਣਵਾਈ ਨਹੀਂ ਹੋਈ। ਅੱਜ ਸੱਸ ਕੰਨੀਓ ਉਸ ਉੱਤੇ ਗਰਮ-ਗਰਮ ਚਾਹ ਪਾ ਕੇ ਉਹਦੇ ਪਿੰਡੇ ਨੂੰ ਸਾੜ ਦਿੱਤਾ ਗਿਆ।
ਹਾਂਜੀ, ਕੀ ਨਾਂ ਹੈ?
ਹਰਪ੍ਰੀਤ ਕੌਰ ਸਰ।
ਤੇ ਇਹ ਜਿਹੜਾ ਤੁਹਾਡੇ ਜਲਿਆ ਹੋਇਆ ਤੇ ਕੀ ਹੋਇਆ?
ਇਹ ਮੇਰੀ ਸੱਸ ਨੇ ਜੀ ਚਾਹ ਡੋਲਤੀ ਉੱਪਰ ਮੇਰੇ।
ਅੱਛਾ।
ਫਰਾਈ ਪੈਨ ਟੇਢਾ ਕਰਤਾ ਉਹਨਾਂ ਨੇ ਚਾਹ 'ਚ, ਲੜਾਈ ਝਗੜਾ।
ਵਜ੍ਹਾ ਡੋਲਣ ਦੀ?
ਬਸ ਜੀ ਏਦਾਂ ਹੀ ਲੜਦੇ ਨੇ, ਕਦੇ ਕੁਛ ਕਹਿ ਦਿੰਦੇ ਨੇ ਮੈਨੂੰ, ਕਦੇ ਕੁਛ ਬੋਲਦੇ ਨੇ। ਦਾਜ ਦਹੇਜ ਨੂੰ ਵੀ ਕਈ ਵਾਰ ਸਹੁਰੇ ਨੇ ਵੀ ਰਸੋਈ 'ਚੋਂ ਕਈ ਵਾਰ ਮੈਨੂੰ ਬਾਂਹ ਫੜ ਕੇ ਕੱਢਿਆ, ਪਹਿਲਾਂ ਮੇਰਾ ਸਿਰ ਪਾੜਤਾ ਸੀਗਾ ਅੱਜ ਕੱਲ੍ਹ ਦੇ ਦਿਨਾਂ 'ਚ। ਉਹ ਵੀ ਜਦ ਵੀ ਰਿਪੋਰਟ ਕਰਾਈ ਸੀਗੀ, ਫਿਰ ਮੈਂ ਇੱਦਾਂ ਹੀ ਸਮਝੌਤਾ ਕਰਕੇ ਘਰੇ ਚਲੀ ਗਈ ਸੀ। ਫਿਰ ਇੱਦਾਂ ਹੀ ਮੇਰੇ ਨਾਲ ਲੜਦੇ ਨੇ, ਮਹੀਨਾ ਨਹੀਂ ਪੈਣ ਦਿੰਦੇ ਸਰ ਮੇਰੇ ਨਾਲ ਵੀ ਲੜਾਈ ਝਗੜਾ ਐਨ ਕਰਦੇ ਨੇ। ਆਹ ਹੱਥ ਤੇ ਵੀ ਨਿਸ਼ਾਨ ਆ, ਪਹਿਲਾਂ ਇੱਥੇ ਵੀ ਮਾਰਿਆ ਸੀਗਾ ਉਹਨੇ, ਚਾਕੂ ਮਾਰਤਾ ਸੀ ਘਰ ਵਾਲੇ ਨੇ ਜਦ ਵੀ। ਹਮੇਸ਼ਾ ਹੀ ਇੱਦਾਂ ਹੀ ਮੇਰੇ ਨਾਲ ਲੜਦੇ ਨੇ ਉਹ। ਬਹੁਤ ਤੰਗ ਪਰੇਸ਼ਾਨ।
ਕੀ ਘਰ ਵਾਲਾ ਘਰ ਵਾਲਾ ਕੀ ਕੰਮ ਕਰਦਾ?
ਬਹੁਤ ਦਾਰੂ ਨਸ਼ਾ ਇੱਕ ਇਹੋ ਜਿਹਾ ਕਰਦੇ ਨੇ ਜਿਹੜਾ ਨਹੀਂ ਵੀ ਕਰਨਾ। ਮੈंने ਉੱਥੇ ਦੇ ਪਿੰਡ ਦੇ ਸਰਪੰਚ ਨੂੰ ਵੀ ਇੰਨੀ ਸਾਰੀ ਉਹ ਪਤਾ ਨਹੀਂ ਕੀ ਜਿਹੜੀ ਸਿਗਰਟਾਂ ਦੇ ਵਿੱਚ ਪਾ ਕੇ ਪੀਂਦੇ ਨੇ, ਉਹ ਦਿਖਾਈ ਸੀਗੀ ਉਹਨਾਂ ਨੂੰ ਵੀ, ਉਹਨਾਂ ਨੇ ਵੀ ਕੋਈ ਐਕਸ਼ਨ ਨਹੀਂ ਲਿੱਤਾ ਹੈਗਾ।
ਕਿੰਨਾ ਟਾਈਮ ਹੋ ਗਿਆ ਤੁਹਾਡੀ ਮੈਰਿਜ ਨੂੰ?
ਮੇਰੀ ਮੈਰਿਜ 4-5 ਸਾਲ ਹੋ ਚੁੱਕੇ ਸਰ।
ਕਿੰਨੇ ਬੱਚੇ ਨੇ?
ਇੱਕ ਬੇਟਾ ਹੈ ਜੀ ਮੇਰੇ ਕੋਲ 3 ਸਾਲ ਦਾ।
ਤੇ ਤੁਸੀਂ ਪਹਿਲੇ ਕਦੀ ਕੰਪਲੇਂਟ ਨਹੀਂ ਲਿਖਵਾਈ ਉਹਨਾਂ ਨੂੰ?
ਮੈंने ਕੰਪਲੇਂਟ ਕਈ ਵਾਰ ਸਰ, ਦੋ ਤਿੰਨ ਵਾਰ ਹੋ ਚੁੱਕਿਆ ਹੈ ਥਾਣੇ ਦੇ ਵਿੱਚ ਦੀ, ਮੈਂ ਦੋ ਵਾਰ ਤਾਂ ਚਲੀ ਗਈ ਹਾਂ। ਕਈ ਵਾਰ ਐਦਾਂ ਹੀ ਪੰਚਾਇਤਾਂ ਦੇ ਵਿੱਚ ਸਮਝੌਤਾ ਕਰਕੇ ਲੈ ਜਾਂਦੇ ਨੇ, ਲੈ ਜਾਂਦੇ ਨੇ, ਕਹਿੰਦੇ ਅਸੀਂ ਕੁਛ ਨਹੀਂ ਕਰਦੇ, ਫੇਰ ਮਹੀਨਾ ਨਹੀਂ ਪੈਣ ਦਿੰਦੇ ਹੈਗੇ, ਫੇਰ ਮੇਰੇ ਨਾਲ ਲੜਾਈ ਝਗੜਾ ਬਹੁਤ।
ਕਿਹੜੀ ਜਗ੍ਹਾ ਤੇ ਤੁਹਾਡੀ ਮੈਰਿਜ ਹੋਈ ਹੋਈ ਹੈ?
ਬਰਵਾਲਾ ਜੀ, ਪੰਚਕੂਲੇ ਸਾਈਡ। ਹਾਂਜੀ ਸਰ, ਮੈਂ ਤਾਂ ਇਹ ਕਹਿੰਦੀ ਹਾਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਹੜਾ ਮੈਨੂੰ ਜਲਾਇਆ ਜੀ, ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਕਿੰਨੇ ਜਾਣੇ ਜਲਾਇਆ ਸੀ, ਇੱਕੋ ਨੇ?
ਹਾਂਜੀ, ਮੈਂ ਸੱਸ ਨੇ ਮੇਰੇ ਨਾਲ ਜਲਾਇਆ ਸੀ ਜੀ, ਬਾਅਦ ਚ ਮੈਨੂੰ ਮੇਰੇ ਘਰ ਵਾਲੇ ਨੇ ਵੀ ਕੁੱਟਿਆ, ਉਹਨੇ ਮੇਰੇ ਵਾਲ ਵੂਲ ਪੱਟੇ ਨੇ, ਕਸੂਤੀ ਜਗ੍ਹਾ ਲੱਤਾਂ ਮਾਰੀਆਂ ਨੇ ਮੇਰੇ ਬਹੁਤ ਜ਼ਿਆਦਾ।
ਅੱਛਾ। ਕਦੋਂ ਦੇ ਦਾਖਲ ਹੋ ਤੁਸੀਂ?
ਮੈਨੂੰ 5 ਤਰੀਕ ਦੇ ਜੀ।
5 ਤਰੀਕ ਦੇ ਇੱਥੇ ਦਾਖਲ ਹੋ?
ਹਾਂਜੀ।
ਤੇ ਕੰਪਲੇਂਟ ਲਿਖਾ ਦਿੱਤੀ?
ਹਾਂਜੀ।
ਅੱਛਾ ਜੀ।
ਹਾਂਜੀ, ਅੱਜ ਬਿਆਨ ਲੈ ਕੇ ਗਏ ਸੀ ਥਾਣੇ ਵਾਲੇ ਵੀ ਆ ਕੇ।
ਅੱਛਾ ਜੀ।
ਹਾਂਜੀ, ਉਹਨਾਂ ਨੇ ਵੀ ਕਹਿਤਾ ਸੀਗਾ। ਕੱਲ੍ਹ ਵੀ ਉਹ ਘਰ ਵਾਲੇ ਦਾ ਵੀ ਅੱਜ ਸਵੇਰੇ ਵੀ ਫੋਨ ਆਇਆ ਮੈਨੂੰ, ਕਹਿੰਦਾ ਤੇਰੇ ਤੋਂ ਜੋ ਹੁੰਦਾ ਉਹ ਤੂੰ ਕਰ ਲੈ, ਕਹਿੰਦਾ ਮੈਂ ਨੀ ਡਰਦਾ, ਤੂੰ ਜੋ ਕਰ ਸਕਦੀ ਆ ਉਹ ਕਰ ਲੈ, ਕਹਿੰਦਾ ਐਦਾਂ ਬੋਲਦਾ।
ਹਾਂਜੀ, ਕੀ ਨਾਮ ਹੈ?
ਗੁਰਨਾਮ ਕੌਰ ਹੈ ਜੀ।
ਤੇ ਇਹ ਕੌਣ ਨੇ, ਤੁਹਾਡੀ ਬੇਟੀ ਨੇ?
ਹਾਂਜੀ, ਮੇਰੀ ਬੇਟੀ ਨੇ।
ਤੇ ਕੀ ਹੋਇਆ ਇਹਨਾਂ ਨੂੰ?
ਇਹਦੇ ਨਾਲ ਜੀ 2-3 ਦਿਨ ਤੋਂ ਪਹਿਲਾਂ ਲੜਦੇ ਰਹੇ ਨੇ। ਤੇ ਫੋਨ ਕਰਦੀ ਰਹੀ, ਕਹਿੰਦੀ ਮੰਮੀ ਜੀ ਮੇਰੇ ਦਰਦ ਹੁੰਦਾ ਆ ਤੇ ਮੈਨੂੰ ਦਵਾਈ ਨਹੀਂ ਦਵਾਉਂਦੇ। ਮੈਂ ਇਹਨੂੰ ਇਹ ਵੀ ਕਿਹਾ, ਮੈਂ ਪੁੱਤ ਜੇ ਤੈਨੂੰ ਨਹੀਂ ਦਵਾਉਂਦੇ ਮੈਂ ਪੈਸੇ ਭੇਜ ਦਿੰਦੀ ਹਾਂ ਥੋੜ੍ਹੇ ਬਹੁਤੇ।
ਹੂੰ।
ਇਹ ਕਹਿੰਦੀ ਨਹੀਂ ਮੰਮੀ ਜੀ ਵੀ ਆਪੇ ਦਵਾਉਣਗੇ, ਕੋਈ ਗੱਲ ਨਹੀਂ। ਫਿਰ ਮੈਂ ਪ੍ਰਾਹੁਣੇ ਨੂੰ ਵੀ ਕਿਹਾ ਵੀ ਪੁੱਤ ਤੂੰ ਦਵਾਈ ਕਿਉਂ ਨਹੀਂ ਇਹਨੂੰ ਦਵਾਉਂਦਾ? ਤੇ ਕਹਿੰਦਾ ਨਹੀਂ ਮੰਮੀ ਜੀ ਮੈਂ ਦਵਾਈ ਦਵਾ ਕੇ ਲਿਆਉਂਗਾ। ਤੇ ਉਹ ਤੋਂ ਬਾਅਦ ਵੀ ਫੇਰ ਅਗਲੇ ਦਿਨ ਇਹਨਾਂ ਸਵੇਰੇ 8-9 ਵਜੇ, ਮੇਰੇ ਖਿਆਲ 9 ਵਜੇ ਹੋਏ ਸੀਗੇ ਜਦ ਇਹਨੂੰ ਸਾੜਿਆ ਉਹਨਾਂ ਨੇ ਪਾ ਕੇ ਚਾਹ ਉੱਤੇ। ਤੇ ਫਿਰ ਇਹਨੂੰ ਮੁੰਡੇ ਨੂੰ ਫੋਨ ਕਰਿਆ ਉਹਨੇ ਵੀ ਵੀਰੇ ਮੈਨੂੰ ਇੱਕਣ ਇੱਕਣ ਗੱਲ ਹੋ ਗਈ ਵੀ ਮੈਨੂੰ ਆ ਕੇ ਲੈ ਜਾਵੇ, ਮੈਂ ਫਲਾਣੀ ਜਗ੍ਹਾ ਆ ਰਹੀ ਹਾਂ। ਆਈ ਮੇਰੀ ਧੀ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਹੈ ਜੀ?
ਨਿਰਮਲ ਸਿੰਘ ਨਿੰਬਾ ਜੀ।
ਹਾਂਜੀ।
ਦੇਖੋ ਜੀ, ਰੱਖੜੀਆਂ ਦਾ ਪਵਿੱਤਰ ਤਿਉਹਾਰ ਹੈ। ਹਰ ਇੱਕ ਭਰਾ ਨੂੰ ਇਹ ਉਮੀਦ ਹੁੰਦੀ ਹੈ ਉਹਦੀ ਭੈਣ ਉਹਦੇ ਘਰੇ ਰੱਖੜੀਆਂ ਬੰਨਣ ਆਵੇਗੀ, ਪਰ ਇਸ ਪਰਿਵਾਰ ਲਈ ਤਰਾਸਦੀ ਇਹ ਰਹੀ ਕਿ ਇਸ ਵੀਰ ਦੀ ਭੈਣ ਇਹਦੇ ਘਰੇ ਜਦੋਂ ਰੱਖੜੀਆਂ ਤੋਂ ਪਹਿਲਾਂ 4 ਦਿਨ ਪਹੁੰਚਦੀ ਹੈ ਤਾਂ ਜਲੀ ਹੋਈ ਹਾਲਤ ਦੇ ਵਿੱਚ ਸਹੁਰਾ ਪਰਿਵਾਰ ਵੱਲੋਂ, ਸੱਸ ਵੱਲੋਂ ਗਰਮ ਗਰਮ ਚਾਹ ਦਾ ਪਤੀਲਾ ਮੁੱਧਾ ਮਾਰ ਕੇ ਇਸ ਨੂੰ ਜਲਾਇਆ ਗਿਆ। ਇਹ ਉਹ ਪਰਿਵਾਰ ਹੈ ਜੋ ਪਹਿਲਾਂ ਹੀ ਬਹੁਤ ਜ਼ਿਆਦਾ ਗਰੀਬ ਹੈ। ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ Khanna ਵੱਲੋਂ ਇਸ ਬੱਚੀ ਦਾ 2022 ਵੇਲੇ ਜਦੋਂ ਵਿਆਹ ਹੋਇਆ ਸੀ, ਉਦੋਂ ਬਹੁਤ ਮਦਦ ਕੀਤੀ ਗਈ ਸੀ ਵਿਆਹ ਵੇਲੇ। ਇਸ ਪਰਿਵਾਰ ਦਾ ਘਰ ਦੀ ਛੱਤ ਗਿਰ ਗਈ ਸੀ, ਉਸ ਵੇਲੇ ਵੀ ਮਾਂ ਨੇ ਬੇਨਤੀ ਕੀਤੀ ਵੀ ਬੇਟਾ ਮੇਰਾ ਬਿਮਾਰ ਰਹਿੰਦਾ ਹੈ, ਘਰ ਦੀ ਛੱਤ ਗਿਰ ਗਈ, ਛੋਟੇ ਛੋਟੇ ਬੱਚੇ ਨੇ, ਪੋਤੇ ਪੋਤੀਆਂ। ਉਦੋਂ ਵੀ ਸਮਾਜ ਸੇਵੀਆਂ ਨੇ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਨਾਲ ਇਕੱਠੇ ਹੋ ਕੇ ਘਰ ਬਣਾਇਆ। ਅਸੀਂ ਚਾਹੁੰਦੇ ਹਾਂ ਵੀ ਪੁਲਿਸ ਹੀ ਬਣਦੀ ਕਾਰਵਾਈ ਕਰੇ ਇਸ ਧੀ ਨੂੰ, ਜੋ ਖੰਨੇ ਸ਼ਹਿਰ ਦੀ ਧੀ ਆ, ਹਰਿਆਣੇ 'ਚ ਪੰਚਕੂਲੇ ਲਾਗੇ ਬਰਵਾਲਾ ਪੈਂਦਾ, ਉੱਥੇ ਇਹ ਵਿਆਹੀ ਹੋਈ ਹੈ। ਜੋ ਵੀ ਦੋਸ਼ੀ ਨੇ, ਚਾਹੇ ਇਹਦੀ ਸੱਸ ਹੈ, ਚਾਹੇ ਇਹਦਾ ਘਰ ਵਾਲਾ ਹੈ, ਉਹਨਾਂ ਨੂੰ ਸਖਤ ਤੋਂ ਸਖਤ ਕਾਰਵਾਈ ਦੇ ਤਹਿਤ ਸਜ਼ਾ ਮਿਲਣੀ ਚਾਹੀਦੀ ਹੈ। ਇਹ ਸਾਡੀ ਮੰਗ ਹੈ ਤੇ ਅਸੀਂ SSP madam ਨੂੰ ਵੀ ਬੇਨਤੀ ਕਰਾਂਗੇ, ਉਹ ਵੀ ਜੋ ਸੰਬੰਧਿਤ ਥਾਣਾ ਹੈ ਉਸ ਥਾਣੇ ਦੇ ਵਿੱਚ ਘੱਟੋ ਘੱਟ DSP ਸਾਹਿਬ ਨੂੰ ਵੀ ਇਸ ਕੇਸ ਦੀ ਸੁਣਵਾਈ ਲਈ ਸੌਂਪਣ ਤਾਂ ਜੋ ਇਸ ਬੱਚੀ ਨੂੰ ਇਨਸਾਫ ਮਿਲ ਸਕੇ।
ਹਾਂਜੀ, ਕੀ ਨਾਮ ਹੈ?
ਦਵਿੰਦਰ ਕੌਰ, social worker. ਅੱਜ ਸਾਡੇ ਸੰਗਿਆਨ ਦੇ ਵਿੱਚ ਇੱਕ ਕੇਸ ਆਇਆ ਹੈ ਕਿ ਇੱਕ ਬੱਚੀ ਨੂੰ ਉਹਦੇ ਸਹੁਰਿਆਂ ਵੱਲੋਂ ਜਲਾਇਆ ਗਿਆ ਹੈ ਚਾਹ ਡੋਲ ਕੇ ਗਰਮ, ਤੇ ਕਾਫੀ ਨਿਸ਼ਾਨ ਪਏ ਹੋਏ ਨੇ ਇਸ ਬੱਚੀ ਤੇ ਔਰ 3 ਸਾਲ ਦਾ ਬੇਟਾ ਵੀ ਹੈ। ਤੇ ਸਾਡੇ ਸੰਗਿਆਨ ਦੇ ਵਿੱਚ ਅੱਜ ਇਹ ਕੇਸ ਆਇਆ ਹੈ, ਤਾਂ ਅਸੀਂ ਪੁਲਿਸ ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹਨਾਂ ਨੂੰ ਇਨਸਾਫ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਆਪਾਂ ਇਸ ਧੀ ਨਾਲ ਹੋਈ ਦਰਿੰਦਗੀ ਨੂੰ ਦੇਖਿਆ ਕਿ ਕਿੱਦਾਂ ਇਸ ਧੀ ਦੇ ਉੱਤੇ ਜਿਹੜਾ ਇਹਨੂੰ ਸਾੜ ਦਿੱਤਾ ਗਿਆ ਹੈ, ਤੇ ਅਸੀਂ ਪੁਲਿਸ ਪ੍ਰਸ਼ਾਸਨ Khanna ਨੂੰ ਬੇਨਤੀ ਕਰਦੇ ਹਾਂ ਕਿ ਇਮੀਡੀਏਟ ਇਹਦੀ FIR launch ਕਰਕੇ ਇਹੋ ਜਿਹੇ ਦਰਿੰਦਿਆਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ, ਤਾਂ ਜੋ ਕਿਸੇ ਹੋਰ ਧੀ ਨਾਲ ਇਦਾਂ ਦੀ ਘਟਨਾ ਨਾ ਵਾਪਰ ਸਕੇ। ਪਿਛਲੇ ਦਿਨੀ ਭਾਈ ਕਨ੍ਹਈਆ ਜੀ ਸੇਵਾ ਸੁਸਾਇਟੀ ਵੱਲੋਂ ਇਸ ਧੀ ਦੀ ਸ਼ਾਦੀ ਵੀ ਕਰਵਾਈ ਗਈ, ਜਿਸ ਦੇ ਸਬੰਧ ਦੇ ਵਿੱਚ ਇਹ ਕੇਸ ਦੁਬਾਰਾ ਤੋਂ ਇਸ ਧੀ ਦੇ ਬਾਰੇ ਪਤਾ ਲੱਗਿਆ ਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਦੇ ਉੱਤੇ ਸਖਤ ਕਾਰਵਾਈ ਕੀਤੀ ਜਾਵੇ, ਜਿਨ੍ਹਾਂ ਨੇ ਵੀ ਇਹ ਦਰਿੰਦਗੀ ਭਰਿਆ ਕੰਮ ਕੀਤਾ ਹੈ।